ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਇਸ ਵਾਰੀ ਟਰਾਇਲ ਚੈੱਕ ਕਰਨ ਲੱਗੇ ਆਂ, ਪਹਿਲੀ ਵਾਰੀ ਜੋ ਕਿ ਅਸੀਂ ਲਾਉਣ ਲੱਗੇ ਅਸ਼ਵਗੰਧਾ, ਜੋ ਕਿ ਆਸਾਨੀ ਨਾਲ ਇਹਦਾ ਬੀਜ ਜਿਹੜਾ ਤੁਹਾਨੂੰ ਐਮਾਜ਼ੋਨ ਤੋਂ ਮਿਲ ਜਾਂਦਾ। ਤੇ ਇਸ ਵਾਰੀ ਆਪਾਂ ਮੈਂ ਕਿਹਾ ਕਣਕ ਝੋਨੇ ਤੋਂ ਇਲਾਵਾ ਥੋੜ੍ਹਾ ਜਿਹਾ ਨਾ ਇੱਕ ਟਰਾਇਲ ਚੈੱਕ ਕਰਕੇ ਦੇਖੀਏ ਕਿ ਅਸ਼ਵਗੰਧਾ ਕੀ ਰਿਸਪੌਂਸ ਮਿਲਦਾ। ਸਿਰਫ ਇੱਕ ਵੱਟ ਰੱਖੀ ਹੋਈ ਆ, ਸਿੱਧੀ ਇੱਕ ਵੱਟ ਲਾਣੀ ਆ। ਇੱਧਰ ਅਸੀਂ ਬੀਜੀ ਹੈ ਜੀ ਸਰ੍ਹੋਂ, ਸਰ੍ਹੋਂ ਜਿਹੜੀ ਤੇਲ ਵਾਲੀ ਗੋਭੀ ਸਰ੍ਹੋਂ। ਤੇ ਇੱਧਰ ਅਸੀਂ ਲਾ ਤਾ ਜੀ ਧਨੀਆ, ਤੇ ਧਨੀਆ ਤੋਂ ਪਰੇ ਇੱਕ ਦੇਸੀ ਸਰ੍ਹੋਂ ਲਾਈ ਦੀ ਆਪਾਂ, ਜੋ ਕਿ ਸਾਗ ਵਾਸਤੇ। ਇੱਧਰ ਧਨੀਆ ਲਾਇਆ ਤੇ ਹੁਣ ਇਹਨੂੰ ਅਸੀਂ ਟਰਾਇਲ ਦੇ ਤੌਰ ਤੇ ਇੱਕ ਵੱਟ ਰੱਖੀ ਹੈ, ਜੋ ਕਿ ਅਸ਼ਵਗੰਧੇ ਵਾਸਤੇ ਰੱਖੀ ਹੈ। ਵੀ ਚਲੋ ਇਸ ਵਾਰੀ ਪਹਿਲੀ ਵਾਰੀ ਅਸੀਂ ਟਰਾਇਲ ਚੈੱਕ ਕਰਦੇ ਹਾਂ ਅਸ਼ਵਗੰਧੇ ਦਾ ਕੀ ਰਿਸਪੌਂਸ ਮਿਲਦਾ। ਇਹਨੂੰ ਲਾਉਣ ਦਾ ਸਮਾਂ ਜਿਹੜਾ ਦੋਸਤੋ ਹੈ ਅਕਤੂਬਰ ਤੇ ਨਵੰਬਰ, ਤੇ ਇਹਦੀ ਜਿਹੜੀ ਆ ਬੁਹਾਈ ਜਿਹੜੀ ਆ ਉਹ ਨਵੰਬਰ ਤੱਕ ਹੋ ਜਾਣੀ ਚਾਹੀਦੀ ਆ। ਤੇ ਇਹਨੂੰ ਅਸੀਂ ਟਰਾਇਲ ਦੇ ਤੌਰ ਤੇ ਇਸ ਵਾਰੀ ਫਸਟ ਟਾਈਮ ਜਿਹੜਾ ਯੂਜ਼ ਕਰਨ ਲੱਗੇ ਹਾਂ ਇਹਨੂੰ। ਦੇਖਦੇ ਹਾਂ ਕੀ ਰਿਸਪੌਂਸ ਮਿਲਦਾ ਇਸ ਵਾਰੀ। ਜੇ ਅਗਰ ਇਹਦਾ ਰਿਸਪੌਂਸ ਸਹੀ ਮਿਲਿਆ ਤੇ ਅਗਲੀ ਵਾਰੀ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਲਾਵਾਂਗੇ ਇਹਨੂੰ। ਤੇ ਚਲੋ ਲਾਉਂਦੇ ਹਾਂ ਇਹਨੂੰ ਆਪਾਂ ਵੱਟ ਦੇ ਉੱਤੇ। ਇਹ ਹੈ ਜੀ ਦੋਸਤੋ ਅਸ਼ਵਗੰਧੇ ਦਾ ਬੀਜ, ਜੋ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹਨੂੰ ਅਸੀਂ ਸਿਰਫ ਵੱਟ ਦੇ ਉੱਤੇ ਚੁੰਡੀ ਨਾਲ ਲਾਣਾ, ਚੁੰਡੀ ਚੁੰਡੀ ਲਾ ਦੇਣਾ ਸਿੱਧੀ ਸਿੱਧੀ ਵੱਟ ਦੇ ਉੱਤੇ। ਆਓ ਲਾਉਂਦੇ ਇਹਨੂੰ ਚੁੰਡੀ। ਲੋ ਜੀ ਦੋਸਤੋ, ਲਾ ਤਾ ਜੀ ਅਸੀਂ ਅਸ਼ਵਗੰਧਾ ਲਾਉਣਾ ਸ਼ੁਰੂ ਕਰਤਾ ਜੀ ਚੁੰਡੀਆਂ ਨਾਲ। ਬਸ ਕੋਈ ਜ਼ਿਆਦਾ ਦਾ ਔਖਾ ਕੰਮ ਨਹੀਂ ਹੈਗਾ, ਸਿਰਫ ਇੱਦਾਂ ਤੁਸੀਂ ਚੁੰਡੀਆਂ ਲਾਉਂਦੇ ਜਾਣਾ ਤੇ ਵੱਟ ਦੇ ਉੱਤੇ ਹਲਕੀ ਹਲਕੀ ਇੱਦਾਂ ਹੱਥ ਫੇਰ ਦੇਣਾ, ਜਿਹਦੇ ਕਰਕੇ ਬੀਜ ਥੋੜ੍ਹਾ ਥੱਲੇ ਆ ਜਾਏ ਜੀ। ਬਸ ਇਹੀ ਇੰਨਾ ਹੀ ਦੋਸਤੋ, ਅਸ਼ਵਗੰਧਾ ਅਸੀਂ ਲਗਾ ਦਿੱਤਾ। ਇਹ ਇੱਕ ਵੱਟ ਜਿਹੜੀ ਆ ਅਸੀਂ ਪੂਰੀ ਆਪਾਂ ਲਗਾ ਦਿੱਤੀ ਆ। ਤੇ ਧਨੀਏ ਨੂੰ ਵੀ ਹੁਣ ਆਪਾਂ ਨਾਲ ਹੀ ਪਾਣੀ ਲਾਵਾਂਗੇ ਤੇ ਧਨੀਏ ਦੇ ਨਾਲ ਆਪਾਂ ਅਸ਼ਵਗੰਧੇ ਨੂੰ ਵੀ ਪਾਣੀ ਲਗਾ ਦਾਂਗੇ। ਪਾਣੀ ਲਗਾਉਣ ਨਾਲ ਹੋਏਗਾ ਕਿ ਬੀਜ ਜਿਹੜਾ ਨਾ ਉਹ ਛੇਤੀ ਜੰਮ ਜਾਏਗਾ, ਛੇਤੀ ਜਿਹੜਾ ਬਾਹਰ ਆਏਗਾ ਜ਼ਮੀਨ ਤੋਂ। ਤੇ ਚਲੋ ਹੁਣ ਅਸੀਂ ਲਗਾਉਂਦੇ ਹਾਂ ਪਾਣੀ ਇਹਨੂੰ। ਤੇ ਦੋਸਤੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਤੇ ਥੋੜ੍ਹਾ ਜਿਹਾ ਸਪੋਰਟ ਦੀ ਲੋੜ ਆ ਤੁਹਾਡੀ। ਤੇ ਆਓ ਹੁਣ ਅਸੀਂ ਪਾਣੀ ਲਗਾਉਂਦੇ ਹਾਂ ਇਹਨੂੰ, ਫਿਰ ਅਗਲੀ ਦੱਸਦੇ ਹਾਂ ਤੁਹਾਨੂੰ ਵੀ ਕੀ ਪ੍ਰੋਸੈਸ ਆ। ਲੋ ਜੀ ਦੋਸਤੋ, ਅਸ਼ਵਗੰਧਾ ਲਾਉਣ ਤੋਂ ਬਾਅਦ ਅਸੀਂ ਜਿਹੜਾ ਪਾਣੀ ਵੀ ਲਾ ਤਾ ਹੈ, ਵੱਟ ਜਿਹੜੀ ਲਾਈ ਸੀ ਅਸ਼ਵਗੰਧੇ ਵਾਲੀ। ਲੋ ਜੀ, ਨਾਲ ਅਸੀਂ ਧਨੀਏ ਨੂੰ ਪਾਣੀ ਛੱਡ ਦਿੱਤਾ ਜੀ। ਇਹ ਅਸ਼ਵਗੰਧਾ ਵਾਲੀ ਵੱਟ ਜਿਹੜੀ ਜਿੱਥੇ ਅਸੀਂ ਬੀਜ ਲਾਇਆ ਸੀ। ਤੇ ਦੋਸਤੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਕਮੈਂਟ ਜ਼ਰੂਰ ਕਰ ਦਿਓ।